arvind kejriwal ਦਾ ਜੇਲ੍ਹ ਜਾਣਾ, ਜਿਹੜਾ ਕਿ ਪਹਿਲਾਂ ਹੀ ਤੈਅ ਸੀ ਅਦਾਲਤਾਂ ਦੇ ਨਿਯਮਾਂ ਦੇ ਮੁਤਾਬਕ, ਹੁਕਮਾਂ ਦੇ ਮੁਤਾਬਕ, ਤਾਂ arvind kejriwal ਦੇ ਇਸ ਜੇਲ੍ਹ ਜਾਣ ਦੇ ਨਾਲ ਹੁਣ ਸਿਆਸਤ ਕੀ ਨਤੀਜਿਆਂ ਤੋਂ ਬਾਅਦ ਇਹਨਾਂ ਦੇ ਫੈਸਲੇ ਵੀ ਬਦਲ ਸਕਦੇ ਆ ਜਾਂ ਫਿਰ ਇੱਕ ਵਾਰੀ ਜਿਹੜੀ ਪ੍ਰਕਿਰਿਆ ਚੱਲ ਰਹੀ ਉਸ ਦੇ ਵਿੱਚੋਂ ਤੇ ਹੁਣ ਗੁਜ਼ਰਨਾ ਹੀ ਪੈਣਾ arvind kejriwal?
ਦੇਖੋ, ਹੁਣ ਈਡੀ ਦੇ ਜਿਹੜੇ ਐਫੀਡੇਵਿਟ ਗਏ ਨੇ, ਜਿਵੇਂ ਇਹਨਾਂ ਨੇ ਸੱਤ ਦਿਨ ਦੀ ਫਿਰ ਸੁਪਰੀਮ ਕੋਰਟ ਕੋਲ ਮੋਹਲਤ ਮੰਗੀ, ਉਹਨਾਂ ਦਾ arvind kejriwal ਸਾਹਿਬ ਨੂੰ ਲੱਗਦਾ ਸੀ ਕਿ ਮੈਂ ਜੇ ਸੱਤ ਦਿਨ ਰਹਿ ਗਿਆ ਤੇ ਸ਼ਾਇਦ ਫਿਰ ਮੈਨੂੰ ਅੱਜ ਜੇਲ੍ਹ ਜਾਣਾ ਨਾ ਹੀ ਪਵੇ, ਹਨਾ। ਸੱਤ ਦਿਨ ਮੀ ਤੋਂ ਸੱਤ ਜੂਨ ਤੱਕ ਮੰਗ ਰਹੇ ਸੀ ਕਿ ਜੇ ਚਾਰ ਤਰੀਕ ਨੂੰ ਸਾਡੀ ਸਰਕਾਰ ਬਣ ਗਈ ਤੇ ਫਿਰ ਈਡੀ ਯੂ ਟਰਨ ਲੈ ਲਏਗੀ, ਫਿਰ ਈਡੀ ਬੜਾ ਕੁਛ, ਫਿਰ ਜਿਹੜੀਆਂ ਏਜੰਸੀਆਂ ਜਾਂ ਜਿਹੜੇ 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 ਅਫਸਰ ਨਾ ਉਹ ਜਿਹੜੇ ਉਹ ਰਾਤੋਂ ਰਾਤ ਬਦਲ ਜਾਂਦੇ ਨੇ, ਜਿਹੜੇ ਪਹਿਲਾਂ ਕੁੱਟਦੇ ਨੇ ਦੂਜੀਆਂ ਪਾਰਟੀਆਂ ਨੂੰ ਫਿਰ ਉਹਨਾਂ ਨੂੰ ਉਹ ਸਲੂਟ ਮਾਰਨ ਲੱਗ ਪੈਂਦੇ। ਹਿੰਦੁਸਤਾਨ ਦੀ ਬਿਊਰੋਕ੍ਰੇਸੀ ਦਾ ਇਹੀ ਹਾਲ ਆ, ਉਹ ਚਾਹੇ ਕੋਈ ਸਟੇਟ ਪੁਲਿਸ ਦੇ ਵਿੱਚ ਆ, ਚਾਹੇ ਉਹ ਸੈਂਟਰ ਪੁਲਿਸ ਦੇ ਵਿੱਚ ਆ, ਚਾਹੇ ਉਹ ਸਿਵਲ ਡਿਪਾਰਟਮੈਂਟ ਆ, ਚਾਹੇ ਕੋਈ I S I P S ਆ, ਜਿਹਦੀ ਸੱਤਾ ਉਹ ਉਹਦੇ ਗੁਲਾਮ ਹੋ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਅਫਸਰਾਂ ਦਾ ਵੀ ਹਿਸਾਬ ਕਿਤਾਬ ਉਹ ਸਾਰੇ ਸਿਆਸੀ ਹੋ ਚੁੱਕੇ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਸੁਪਰੀਮ ਕੋਰਟ ਨੇ ਰਿਜੈਕਟ ਕਰਤੀ ਉਹਨਾਂ ਦੀ ਅਪੀਲ ਵੀ ਤੁਹਾਨੂੰ ਤੇ ਜਾਣਾ ਪੈਣਾ।
ਜੀ
ਹੁਣ ਰੈਗੂਲਰ ਜ਼ਮਾਨਤ ਵਾਸਤੇ ਉਹਨਾਂ ਨੂੰ ਅਪਲਾਈ ਕਰਨਾ ਪਏਗਾ। ਜਿਵੇਂ ਉਹਨਾਂ ਨੇ ਕਿਹਾ ਸੀ ਕਿ ਮੇਰਾ ਭਾਰ ਕੱਢ ਗਿਆ, ਈਡੀ ਨੇ ਕਿਹਾ ਇਹਨਾਂ ਦੇ ਭਾਰ ਵੱਧ ਗਿਆ, ਸਿਹਤ ਇਹਨਾਂ ਦੀ ਠੀਕ ਹੈ, ਕਿਉਂਕਿ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਚੋਣ ਪ੍ਰਚਾਰ ਕੀਤਾ।
ਹੂੰ
ਪੰਜਾਬ ਦੇ ਵਿੱਚ ਅੜਤਾਲੀ ਡਿਗਰੀ ਟੈਂਪਰੇਚਰ ਸੀ, ਉਸ ਟੈਂਪਰੇਚਰ ਦੇ ਵਿੱਚ ਰੋਡ ਸ਼ੋਅ ਕਰਦੇ ਰਹੇ ਤੇ ਬੰਦਾ ਬਿਮਾਰ ਨਹੀਂ ਹੈ, ਬੰਦਾ ਤੰਦਰੁਸਤ ਹੈ। ਹੁਣ ਜਾਂ ਤੇ ਕੇਜਰੀਵਾਲ ਸਾਹਿਬ ਜਦੋਂ ਜੇਲ੍ਹ 'ਚ ਆਏ ਤੇ ਘਰ ਬੈਠੇ ਰਹਿੰਦੇ, ਉਹਨਾਂ ਨੇ ਆ ਕੇ ਚੋਣ ਪ੍ਰਚਾਰ ਵੀ ਕੀਤਾ। ਤੇ ਦੇਸ਼ ਦੀ ਜਿਹੜੀ ਨਿਆਂ ਪ੍ਰਣਾਲੀ ਆ, ਦੇਸ਼ ਦਾ ਸਿਸਟਮ, ਉਹ ਇੰਨਾ ਅੰਨਾ ਵੀ ਨਹੀਂ ਹੈ ਨਾ ਜੀ।
ਜੀ
ਜ਼ਰੂਰ ਹੈ ਕਿ ਉਹਨੇ ਜਿਹੜੀ ਹੁੰਦੀ ਆ ਮੂਰਤੀ ਜਿਹੜੀ ਹੁੰਦੀ ਆ ਉਹ ਅੱਖਾਂ ਤੇ ਪੱਟੀ ਬੰਨੀ ਹੁੰਦੀ ਆ, ਉਹਦਾ ਤੇ ਇਹ ਮਤਲਬ ਨਹੀਂ ਹੈਗਾ ਕਿ ਕਾਨੂੰਨ ਅੰਨਾ ਵਾ, ਉਹਦਾ ਕਾਨੂੰਨ ਸਭ ਦੇ ਬਰਾਬਰ ਹੀ ਆ। ਹੁਣ ਸਵਾਲ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਤੇ ਹੁਣ ਜੇਲ੍ਹ ਜਾਣਾ ਪਊ। ਹੁਣ ਰੈਗੂਲਰ ਜਿਹੜੀ ਜ਼ਮਾਨਤ ਕਦੋਂ ਮਿਲਦੀ ਹੈ? ਹਾਲਾਂਕਿ aam aadmi party ਨੇ ਬੜੇ ਜਸ਼ਨ ਮਨਾਏ ਵੀ ਪਤਾ ਨਹੀਂ ਜਿਵੇਂ arvind kejriwal ਸਾਹਿਬ ਜੰਗ ਜਿੱਤ ਕੇ ਆਏ ਨੇ, ਕਿਉਂਕਿ ਦੇਖੋ ਜਿਹੜਾ ਬੇਸ ਆ ਜਿਹੜਾ, ਕਿਉਂਕਿ ਇੱਕ ਚੀਫ ਮਿਨਿਸਟਰ ਚੀਫ ਮਿਨਿਸਟਰ ਦੇ ਅਹੁਦੇ ਨੂੰ ਧਿਆਨ ਵਿੱਚ ਰੱਖਦੇ ਹੋਏ ਸੁਪਰੀਮ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਸੀ। ਜਿਹੜੇ ਅਸਲ ਦੋਸ਼ੀ ਨੇ ਹੁਣ ਤੱਕ ਉਹਨਾਂ ਨੂੰ ਤੇ ਹਲੇ ਬੇਲ ਮਿਲੀ, ਜਿੰਨਾ ਕੋਲ ਡਿਪਟੀ ਸੀਐਮ, ਜਿੰਨਾ ਕੋਲ ਐਕਸਾਈਜ਼ ਮਿਨਿਸਟਰ, ਜਿਨ੍ਹਾਂ ਨੇ ਪਾਲਿਸੀ ਬਣਾਈ, ਉਹ manish sisodia, ਬੇਸ ਤੇ ਉਹ ਸੀ। ਹੋ ਸਕਦਾ ਕਿ ਅਗਰ manish sisodia ਚੀਫ ਮਿਨਿਸਟਰ ਹੁੰਦੇ ਉਹਨਾਂ ਨੂੰ ਵੀ ਪ੍ਰਚਾਰ ਕਰਨ ਵਾਸਤੇ ਬੇਲ ਹੁੰਦੀ। ਦੇਸ਼ ਦੇ ਕਾਨੂੰਨ ਨੇ ਕੀ ਕਿਹਾ, ਦੇਸ਼ ਦੇ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਚੀਫ ਮਿਨਿਸਟਰ ਆ, ਉਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਜਾਣ ਦੇਣਾ ਚਾਹੀਦਾ, ਕਿਉਂਕਿ ਹਲੇ ਉਹ ਦੋਸ਼ੀ ਨਹੀਂ ਹੋਏ, ਜੇ ਟਰਾਇਲ ਚੱਲਦਾ। ਤੇ ਅਜਿਹੀ ਸਥਿਤੀ ਦੇ ਵਿੱਚ aam aadmi party ਨੇ ਜਸ਼ਨ ਮਨਾਉਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਉਹ ਤੇ ਅੱਜ ਵੀ ਆਪਣੇ ਆਪ ਨੂੰ ਕਹਿੰਦੇ ਕਿ ਮੈਂ ਫੇਰ ਮੈਂ ਭਗਤ ਸਿੰਘ ਆ ਜੀ। ਹੁਣ ਜਦ ਇਹ ਜਿਹੜੇ ਲੋਕ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਲੋਕ ਦੇ ਵਿੱਚ ਫਸੇ, ਇਹ ਉਹਨਾਂ ਚਿਰ ਤੇ ਭ੍ਰਿਸ਼ਟਾਚਾਰੀ ਕਹੇ ਜਿੰਨਾ ਚਿਰ ਤੱਕ ਬਰੀ ਨਹੀਂ ਹੁੰਦੇ।
ਤੇ ਆਪਣੇ ਆਪ ਨੂੰ ਲੋਕ ਮੰਨੀ ਜਾ ਰਹੇ ਨੇ ਵੀ ਅਸੀਂ ਜੀ ਇੱਕ ਇੱਕ ਭਗਤ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਲੜੀ ਸੀ, ਮੈਂ ਦੇਸ਼ ਨੂੰ ਸੰਵਿਧਾਨ ਬਚਾਉਣ ਵਾਸਤੇ ਲੜ ਰਿਹਾ ਹੈਗਾ। ਦੇਖੋ ਅੱਜ ਕਿਵੇਂ ਉਹ ਮੰਦਿਰ ਦੇ ਵਿੱਚ ਗਏ ਨੇ, ਮਹਾਤਮਾ ਗਾਂਧੀ ਦੀ ਉਹ ਰਾਜਘਾਟ ਦੇ ਵਿੱਚ ਗਏ ਨੇ। ਇਹ ਅੱਜ ਕੱਲ੍ਹ ਸਾਰੇ ਜਿਹੜੇ ਪੋਲੀਟੀਕਲ ਡਰਾਮੇ ਬਹੁਤ ਵੱਡੇ ਹੋਣ ਲੱਗ ਪਏ ਨੇ ਕਿ ਬੰਦਾ ਗਲਤੀ ਕਰਕੇ ਵੀ ਉਹ ਕਹਿੰਦਾ ਮੈਂ ਬੇਈਮਾਨੀ ਆ, ਮੈਂ ਗਲਤ ਨਹੀਂ ਆ। ਹੁਣ ਦੇਖੋ ਬਲਕਾਰ ਸਿੰਘ ਹੋਣੀ ਪੂਰੀ ਦੁਨੀਆ ਥੂ ਥੂ ਕਰ ਰਹੀ ਆ, ਉਹ ਉੱਪਰ ਵੋਟਾਂ ਮੰਗਦੇ ਫਿਰਦੇ ਹੈਗੇ ਸੀ ਨਾ। ਤੇ ਜਿਹੜੇ ਪੋਲੀਟੀਸ਼ੀਅਨ ਹੁੰਦੇ ਨਾ ਕਿਸੇ ਵੀ ਪਾਰਟੀ ਦੇ, ਚਾਹੇ ਉਹ ਚੋਰ ਸਾਬਤ ਹੋ ਜਾਣ, ਚਾਹੇ ਉਹਨਾਂ ਨੂੰ ਸਜ਼ਾਵਾਂ ਮਿਲ ਜਾਣ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ, ਉਹ ਫਿਰ ਵੀ ਆਪਣੇ ਚਾਹੇ ਉਹ ਬਲਾਤਕਾਰ ਦੇ ਕੇਸ ਉਹਨਾਂ ਤੇ ਲੱਗ ਜਾਣ, ਵੀਡੀਓ ਵਾਇਰਲ ਹੋ ਜਾਣ, ਉਹ ਆਪਣੇ ਆਪ ਨੂੰ ਫਿਰ ਵੀ ਜਿਹੜੇ ਨਾ ਉਹ ਦੁੱਧ ਨਹਾਤੇ ਹੀ ਸਮਝਦੇ ਨੇ।